ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Maan Sahib channel ਤੇ। ਅੱਜ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਪਸ਼ੂ ਦੀ ਡਿਲੀਵਰੀ ਕਿਵੇਂ ਕਰਾਉਂਦੇ ਆ। ਤੁਹਾਨੂੰ ਕਰਾ ਕੇ ਦਿਖਾਉਂਦੇ ਆ ਡਿਲੀਵਰੀ ਵੀ ਜੇ ਆਪਣੇ ਘਰ 'ਚ ਕੋਈ ਬੰਦਾ ਨਹੀਂ ਹੈਗਾ ਤਾਂ ਆਪਾਂ ਵੀ ਡਿਲੀਵਰੀ ਕਰਾ ਸਕਦੇ ਹਾਂ। ਐਵੇਂ ਬੰਦਿਆਂ ਦੀ ਵੇਟ ਨਾ ਕਰਿਆ ਕਰੋ, ਇਹ ਕੋਈ ਬਹੁਤਾ ਵੱਡਾ ਕੰਮ ਨਹੀਂ ਹੈਗਾ। ਤੁਸੀਂ ਦੇਖੀ ਚੱਲੋ, ਤੁਹਾਨੂੰ ਡਿਲੀਵਰੀ ਕਰਾ ਕੇ ਦਿਖਾਉਂਦੇ ਹਾਂ। ਤੇ ਇੱਕ ਤਾਂ ਦੇਖੋ, ਜਦੋਂ ਆਪਾਂ ਖੋਲਡੀਆਂ ਫੜਦੇ ਹਾਂ, ਦੋਨੇ ਪੈਰ ਫੜਨੇ ਹੈਗੇ, ਇੱਕ ਨਹੀਂ ਖਿੱਚਣਾ ਤੇ ਇੱਕ ਥੱਲੇ ਨੂੰ ਰੱਖਣਾ ਗਾ ਲੇਵੇ ਵੱਲ ਨੂੰ, ਤਾਹਾਂ ਨੂੰ ਨਹੀਂ, ਪੂਛ ਵੱਲ ਨੂੰ ਨਹੀਂ ਖਿੱਚਣਾ। ਤੇ ਕੋਈ ਬਾਹਲਾ ਵੱਡਾ ਕੰਮ ਨਹੀਂ, ਤੁਸੀਂ ਆਪਣੇ ਆਪ ਡਿਲੀਵਰੀ ਕਰਾ ਸਕਦੇ ਹੋ, ਕਿਉਂਕਿ ਲੇਡੀਜ਼ ਜਦੋਂ ਪਸ਼ੂ ਸਾਂਭ ਸਕਦੇ ਆ ਤੇ ਇਹ ਕੋਈ ਵੱਡਾ ਕੰਮ ਨਹੀਂ ਹੈ। ਐਵੇਂ ਡਰਦੇ ਰਹਿੰਦੇ ਆਪਾਂ। ਅਸੀਂ ਤਾਂ ਕਦੇ ਕਿਸੇ ਦੀ ਵੇਟ ਨਹੀਂ ਕੀਤੀ। ਜਦੋਂ ਆਪਾਂ ਸੂਏ ਪਸ਼ੂ ਨੂੰ ਸਾਂਭ ਸਕਦੇ ਹਾਂ ਤੇ ਫਿਰ ਡਿਲੀਵਰੀ ਵੀ ਕਰਾ ਸਕਦੇ ਹਾਂ। ਖੜੇ ਪਸ਼ੂ ਨੂੰ ਸਵਾਉਣਾ ਥੋੜ੍ਹਾ ਔਖਾ ਹੁੰਦਾ, ਬੈਠੇ ਨੂੰ ਸਵਾਉਣਾ ਤਾਂ ਸੌਖਾ ਹੀ ਆ। ਦੇਖੋ ਤੁਸੀਂ, ਸਾਡੀ ਗਾਂ ਨੇ ਬੱਚਾ ਦਿੱਤਾ ਗਾ। ਤੀਜੀ ਵਾਰ ਸੂਈ ਹੈ, ਤੀਸਰੀ ਵਾਰ। ਬਹੁਤ ਸੀਲ ਸੀਲ ਆ ਸਾਡੀ ਗਾਂ ਵਿਚਾਰੀ। ਦੇਖ, ਬਹਿ ਕੇ ਵਧੀਆ ਡਿਲੀਵਰੀ ਹੋ ਗਈ। ਹੁਣ ਚੱਕ ਕੇ ਇਹਨੂੰ ਮੂਹਰੇ ਕਰ ਦਾਂਗੇ। ਬੱਚੇ ਨੂੰ ਦੂਰ ਨਾ ਰੱਖੋ। ਸੂਏ ਪਸ਼ੂ ਨੂੰ ਇੱਕ ਵਾਰ ਸੂਏ ਤੋਂ ਬਾਅਦ ਖੜਾ ਕਰ ਦਿਓ 5-7 ਮਿੰਟਾਂ ਬਾਅਦ, ਬਸ, ਹੋਰ ਕੋਈ ਚੱਕਰ ਨਹੀਂ। ਇਸ ਤਰ੍ਹਾਂ ਡਿਲੀਵਰੀ ਕਰਾ ਲਿਆ ਕਰੋ, ਕੋਈ ਡਰਨ ਵਾਲੀ ਗੱਲ ਨਹੀਂ। ਜਿਹੜੇ ਜਾਲੇ ਜੱਪੇ ਜਿਹੇ ਆਪਾਂ ਪਾਸੇ ਕਰਤੇ।